ਭਾਰੀ ਮੀਂਹ ਨੇ ਜਿੱਥੇ ਵੱਡੀਆਂ ਤਬਾਹੀਆਂ ਕੀਤੀਆਂ, ਉੱਥੇ ਬਹੁਤ ਬੜੇ ਨੁਕਸਾਨ ਹਰ ਪਿੰਡ ਦੇ ਵਿੱਚ ਹੋਏ ਆ। ਕਿਤੇ ਵੱਡੀਆਂ ਦੀਵਾਰਾਂ ਡਿੱਗ ਪਈਆਂ, ਕਿਤੇ ਛੱਤਾਂ ਡਿੱਗੀਆਂ, ਕਿਤੇ ਗਲੀਆਂ ਦੇ ਵਿੱਚ ਪਾਣੀ ਫਿਰਦਾ ਹੋਇਆ ਗਲੀਆਂ ਨੂੰ ਦੱਬਦਾ ਗਿਆ। ਬਹੁਤ ਨੁਕਸਾਨ ਵੱਡੀ ਪੱਧਰ ਦੇ ਉੱਪਰ ਹਰ ਪਿੰਡ ਦੇ ਵਿੱਚ ਹੋਇਆ। ਜੱਬੋਵਾਲ ਦੀ ਵੀ ਇਹ ਕੰਧ ਜਿਹੜੀ ਹੈਗੀ ਆ, ਆਪ ਜੀ ਨੂੰ ਵੱਡੀ ਐਨ ਸੁੱਤੀ ਪਈ ਨਜ਼ਰ ਆਉਂਦੀ ਹੋਵੇਗੀ ਵੀਡੀਓ ਦੇ ਵਿੱਚ। ਬੜੇ ਨੁਕਸਾਨ ਜਿਹੜੇ ਹੈਗੇ ਆ ਇਸ ਭਾਰੀ ਮੀਂਹ ਨੇ ਕਰਕੇ ਦਿਖਾਏ ਆ। ਹਾਂਜੀ।
ਮੇਰਾ ਨਾਮ ਹੈਪੀ ਹੈ ਜੀ ਤੇ ਮੈਂ ਇੱਥੇ ਦਾ ਵਸਨੀਕ ਹਾਂ ਤੇ ਇਹ ਸਾਡਾ ਪਸ਼ੂਆਂ ਵਾਲਾ ਬਾੜਾ ਹੈ ਤੇ ਇਹ ਛੱਤਾਂ ਮੀਂਹ ਦੇ ਕਾਰਨ ਆ ਡਿੱਗ ਪਈਆਂ ਤੇ ਸਾਡੀ ਸਾਰੀ ਤੂੜੀ ਵਗੈਰਾ ਖਰਾਬ ਹੋ ਗਈ ਆ ਤੇ ਪਸ਼ੂ ਵੀ ਇੱਥੇ। ਤੇ ਮੈਂ ਇੱਥੇ ਦਾ ਵਸਨੀਕ ਹਾਂ ਜੱਬੋਵਾਲ ਦਾ ਤੇ ਆਹ ਸਾਡਾ ਪਸ਼ੂਆਂ ਵਾਲਾ ਬਾੜਾ ਹੈ। ਇਹ ਬਾਰਿਸ਼ ਦੇ ਕਾਰਨ ਸਾਡੀਆਂ ਸਾਰੀਆਂ ਛੱਤਾਂ ਵਗੈਰਾ ਗਿਰ ਗਈਆਂ ਤੇ ਜੀ ਇੱਥੇ ਤਾਂ ਆਹ ਤੂੜੀ ਵਗੈਰਾ ਸਾਰੀ ਜਿੰਨਾ ਸੀਗਾ ਜੀ, ਸਾਰਾ ਕੁਝ ਖਰਾਬ ਹੋ ਚੁੱਕਾ ਹੈ। ਤੇ ਆਹ ਥੋੜ੍ਹੀ ਬਹੁਤੀ ਤਾਰਪੋਲਿਨ ਦੇ ਕੇ ਥੋੜ੍ਹਾ ਜਿਹਾ ਪਸ਼ੂ ਦਾ ਥੋੜ੍ਹਾ ਜਿਹਾ ਆਸਰਾ ਕੀਤਾ ਹੈ। ਤੇ ਇੱਧਰ ਗਲੀ ਦਾ ਪਾਈਪ ਟੁੱਟਾ ਕਰਕੇ ਸਾਰਾ ਮਕਾਨ ਇੱਧਰ ਨੂੰ ਤੁਰਿਆ ਜਾਂਦਾ, ਟੁੱਟਾ ਹੈ ਜੀ। ਤੇ ਇੱਥੇ ਸਾਰਾ ਪਾਣੀ ਪੈਂਦਾ, ਨੀਹਾਂ ਦੇ ਵਿੱਚ ਪੈਂਦਾ ਕਰਕੇ ਇਹ ਸਾਰਾ ਮਕਾਨ ਇੱਧਰ ਨੂੰ ਤੁਰਿਆ ਜਾਂਦਾ ਪਿਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਆ ਕਿ ਇਹਦਾ ਜਲਦ ਤੋਂ ਜਲਦ ਕਰਵਾਇਆ ਜਾਵੇ, ਕਿਉਂਕਿ ਆਲੇ ਦੁਆਲੇ ਸਾਰੇ ਘਰਾਂ ਦਾ ਨੁਕਸਾਨ ਹੋ ਰਿਹਾ। ਆਹ ਦੇਖੋ, ਸਾਰੇ ਮਕਾਨ ਆ ਡਿੱਗ ਪਏ ਨੇ ਤੇ ਇੱਧਰ ਆ ਮਕਾਨ ਪਾਟ ਚੁੱਕੇ ਆ ਤੇ ਇੱਧਰ ਆ ਪਿੱਛੇ ਵੀ ਸਾਰਾ ਕੁਝ ਜਾਂਦਾ ਪਿਆ ਤੇ ਸਾਰੀ ਗਲੀ ਵਗੈਰਾ ਬੈਠ ਗਈ ਆ ਤੇ ਇਹਦਾ ਆ ਕਰਵਾਇਆ। ਤੇ ਆਹ ਪਿੰਡ ਜੱਬੋਵਾਲ ਦੇ ਸਾਰੇ ਪੰਚਾਇਤ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਹਦਾ ਪਾਈਪ ਦਾ ਕੰਮ ਕਰਵਾਇਆ ਜਾਵੇ ਤੇ ਆ ਗਲੀ ਦਾ ਜਿੰਨਾ ਵੀ ਆ, ਇਹ ਸਾਰਾ ਗਲੀ ਬੈਠ ਚੁੱਕੀ ਆ। ਇੱਧਰੋਂ ਬੱਚੇ ਵੀ ਲੰਘਦੇ ਆ ਲੋਕਾਂ ਦੇ, ਕਿਸੇ ਦੇ ਉੱਪਰ ਦੀਵਾਰ ਡਿੱਗ ਸਕਦੀ ਆ ਕਦੇ ਵੀ, ਤੇ ਇਹਦਾ ਕਿਰਪਾ ਕਰਕੇ ਕੰਮ ਕਰਾਇਆ ਜਾਵੇ ਜੀ। ਦੇਖੋ ਜੀ, ਆਹ ਸਾਰਾ ਥੱਲੇ ਨੂੰ ਜਾਂਦਾ ਪਿਆ ਇੱਧਰੋਂ, ਆਹ ਗਲੀ ਪੂਰੀ ਡਾਊਨ ਆ ਤੇ ਇੱਧਰੋਂ ਆ ਇਹਨਾਂ ਦਾ ਵੀ ਆ ਸਾਰਾ ਦੀਵਾਰ ਪਾੜ ਚੁੱਕੀ ਆ।
ਨਾਮ ਨਿਰਮਲ ਕੌਰ ਹੈ, ਮੈਂ ਲੋਹਾਰਾਂ ਦੀ ਪੋਤ ਨੂੰਹ ਆ। ਆਹ ਸਾਡੇ ਨਾ ਮਕਾਨ ਚੋਂਦੇ ਪਏ ਆ, ਸਾਡੇ ਕਿਸੇ ਵੇਲੇ ਡਿੱਗ ਸਕਦੇ ਆ। ਅਸੀਂ ਆਹ ਬੱਲੀ ਦਿੱਤੀ ਹੋਈ ਆ ਤੇ ਸਾਨੂੰ ਕਿਸੇ ਨੇ ਵੀ ਪੁੱਛਿਆ ਨਹੀਂ ਹੈਗਾ। ਸਾਡੇ ਸਾਰਾ ਸਮਾਨ ਬਹੁਤ ਹੀ ਖਰਾਬ ਹੋਇਆ ਪਿਆ, ਅਸੀਂ ਸਾਰਾ ਢੱਕਿਆ ਹੋਇਆ ਆ। ਸਾਡੇ ਅੰਦਰ ਵੀ ਦੇਖ ਲਓ, ਕਸੇ ਅਸੀਂ ਤਰਪਾਲਾਂ ਦਿੱਤੀਆਂ, ਅਸੀਂ ਕੋਠਿਆਂ ਤੇ ਵੀ ਤਰਪਾਲਾਂ ਦਿੱਤੀਆਂ ਹੋਈਆਂ ਆ। ਜੱਬੋਵਾਲ ਦੀ, ਹੁਣ ਮੈਂ ਪਿੰਡ ਜੱਬੋਵਾਲ ਦੀ ਨੂੰਹ, ਲੋਹਾਰਾਂ ਦੀ ਪੋਤ ਨੂੰਹ, ਤੇ ਮੈਂ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਮਕਾਨ ਬਹੁਤ ਹੀ ਚੋਂਦੇ ਪਏ ਆ। ਅਸੀਂ ਬਹੁਤ ਹੀ ਉਹ ਹੋਏ, ਔਖੇ ਹੋਏ ਪਏ ਆ। ਬੱਲੀਆਂ ਅਸੀਂ ਥੱਲੇ ਦਿੱਤੀਆਂ ਹੋਈਆਂ ਆ, ਤੁਸੀਂ ਦੇਖ ਸਕਦੇ ਆ। ਦੇਖੋ ਸਾਡਾ ਕਿੰਨਾ ਬੁਰਾ ਹਾਲ ਆ। ਅਸੀਂ ਸਮਾਨ ਕਦੀ ਕਿਤੇ, ਕਦੀ ਕਿਤੇ ਅਸੀਂ ਢੱਕਦੇ ਪਏ ਆ। ਕਿਸੇ ਨੇ ਵੀ ਆ ਕੇ ਪੁੱਛਿਆ ਨਹੀਂ ਹੈਗਾ।